ਕੋਈ ਸੀ, ਹਾਂ ਮੇਰਾ ਕੋਈ ਸੀ, ਕੋਈ ਸੀ, ਹਾਂ ਮੇਰਾ ਕੋਈ ਸੀ, ਵੇ ਲੱਖ ਵੀ ਹੰਝੂ ਆਇਆ ਨਾ ਮਰ ਜਾਣੇ ਤੋਂ ਮੇਰੇ ਬਿਨਾਂ, ਜਿਹੜਾ ਮੈਨੂੰ ਕਹਿੰਦਾ ਹੁੰਦਾ ਸੀ ਮੈਂ ਮਰ ਜਾਣਾ ਤੇਰੇ ਬਿਨਾਂ।
ਕੋਈ ਸੀ, ਹਾਂ ਮੇਰਾ ਕੋਈ ਸੀ, ਹਾਏ ਅੱਲਾ ਇੱਕ ਵੀ ਹੰਝੂ ਆਇਆ ਨਾ ਮਰ ਜਾਣੇ ਨੂੰ ਮੇਰੇ ਬਿਨਾ। ਕੱਟਿਆ ਕੱਟਿਆ ਕੱਟਿਆ। ਦੇਖ ਕੀ ਕਰਦੀ ਐ ਬਿੱਠ ਜੀ ਇਹ। ਉਹ ਘਰ ਦੇ ਅੰਦਰ ਕੁੰਡਾ ਲਾ ਕੇ ਵੀ ਕੁੜੀ ਸਾਡੀ ਕਿਤੇ ਬਾਹਰ ਬੂਰ ਨਾ ਵਗ ਜੇ, ਜਮਾਨਾ ਖਰਾਬ ਆ, ਤੇ ਕੁੜੀ ਤਾਂ ਅੰਦਰ ਸੀਨਾ ਚੀਰੀ ਜਾਂਦੀ ਐ। ਹਾਏ ਇੱਕ ਵੀ ਹੰਝੂ ਆਇਆ। ਪੁੱਤ, ਹਜੇ ਰਿਜ਼ਲਟ ਇਕੱਤੀ ਤਰੀਕ ਨੂੰ ਆਉਣਾ ਹੈ, ਤੁਸੀਂ ਪੜ੍ਹ ਲਓ, ਇਹ ਕੰਮਾਂ 'ਚ ਕੁਝ ਨਹੀਂ ਰੱਖਿਆ। ਅਫਸਾਨਾ ਖਾਨ ਫੇਰ ਬਣ ਜੀ। ਓਏ ਆਹ ਉਮਰ 'ਚ ਕੁੜੀਆਂ ਉਹ ਨਿੱਕੇ ਨਿੱਕੇ ਮੇਲਿਆਂ ਤੋਂ ਭਾਂਡੇ ਲੈ ਕੇ ਆਉਂਦੀ ਸੀ, ਉਹਨਾਂ ਨਾਲ ਖੇਡਦੀਆਂ, ਜਿੱਦ ਕਰਕੇ ਗੁੱਡੀਆਂ ਹੀ ਲੈ ਕੇ ਆਉਂਦੇ, ਉਹਨਾਂ ਦੇ ਵਾਲ ਪਾਈ ਜਾਂਦੀਆਂ। ਤੇ ਅੱਜ ਕੱਲ੍ਹ ਦੀਆਂ ਕੁੜੀਆਂ, ਮੇਰਾ ਕੋਈ ਸੀ। ਕੌਣ ਸੀ? ਇਕੱਤੀ ਤਰੀਕ ਨੂੰ ਤੇਰਾ ਪੇਪਰ ਸੀ, ਮੈਂ ਪੜ੍ਹੀ ਨਹੀਂ ਤੇ ਫੇਲ ਹੋ ਗਈ। ਤੇਰੀ ਵੱਡੀ ਤੇਰੀ ਅਫਸਾਨਾ ਖਾਨ ਦੀ।